ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੁੱਤੀਵਾਲਾ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਹੀ ਆ। ਹਰੀਕਾ ਪੱਤਣ ਇਥੋਂ ਕੋਈ 6-7 ਕਿਲੋਮੀਟਰ ਦੀ ਦੂਰੀ, ਵੱਡੇ ਸਭਰਾ ਪਿੰਡ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ, ਛੋਟੀ ਕਿਰਤੋਵਾਲ ਬਿਲਕੁਲ ਨਜ਼ਦੀਕ ਕੋਈ 1.5-2 ਕਿਲੋਮੀਟਰ ਦੀ ਦੂਰੀ ਆ ਸਾਰੀ, ਤੇ ਪੱਟੀ ਵੀ ਇਥੋਂ ਤਕਰੀਬਨ ਕੋਈ 12, 14, 15 15 ਕਿਲੋਮੀਟਰ ਦੀ ਦੂਰੀ ਤੇ ਆ। ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਣ ਜਦੋਂ ਤੁਸੀਂ ਵਿਜ਼ਿਟ ਕਰੋਗੇ, ਕਿਰਤੋਵਾਲ ਪਿੰਡ ਥਾਣੀ ਵੀ ਵਿਜ਼ਿਟ ਕਰ ਜਾਓਗੇ, ਤੇ ਜਾਂ ਦੋਸਤੋ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਬੰਨੇ ਬੰਨ ਵੀ ਤੁਸੀਂ ਜਿਹੜੀ ਵਿਜ਼ਿਟ ਕਰੋਗੇ ਤੇ ਕੋਈ 5 ਤੋਂ 6-7 ਕਿਲੋਮੀਟਰ ਜਿਹੜਾ ਤੁਹਾਨੂੰ ਸਫ਼ਰ ਤੈਅ ਕਰਨਾ ਪਊਗਾ। ਤੇ ਬਿਲਕੁਲ ਸੱਜੇ ਹੱਥ ਜਿਹੜੀ ਦੋਸਤੋ ਪਿੰਡ ਕੁੱਤੀ ਵਾਲੇ ਨੂੰ ਸੜਕ ਉਤਰਦੀ ਆ। ਠੀਕ ਆ ਜੀ। ਪਸ਼ੂ ਵਪਾਰ ਦਾ ਕਿੱਤਾ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਸ਼ੂ ਰੂਟੀਨ ਦੇ ਵਿੱਚ ਹੀ ਇਸ ਘਰੇ ਆਉਂਦੇ ਰਹੇ ਆ। ਵੀਡੀਓ ਅੱਜ ਆਪਣੀ ਪਹਿਲੀ ਆ ਇਸ ਘਰੋਂ, ਹਰਪ੍ਰੀਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਤਰੀਕ ਅੱਜ ਤੁਸੀਂ ਨੋਟ ਕਰ ਲਓ 7 ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ ਜਾਂ ਕਹੋ ਸ਼ਾਮ ਦੇ 4-5 ਵਜੇ ਦਾ ਟਾਈਮ ਆ। ਦੋ ਮੱਝਾਂ ਦਿਖਾਉਣੀਆਂ ਤੁਹਾਨੂੰ, ਦੋਨੋਂ ਗੱਭਣ। ਇੱਕ ਨੀਲੀ ਰਾਵੀ ਦੇ ਵਿੱਚ ਮੱਝ ਦਿਖਾ ਦਿਆਂਗੇ ਤੇ ਇੱਕ ਤਕਰੀਬਨ ਮੋਹਰਾ ਬਰੀਡ ਦੇ ਵਿੱਚ ਇਹ ਮੱਝ ਪੈ ਜਾਂਦੀ ਹੈ। ਠੀਕ ਆ ਜੀ। ਸੋ ਪੂਰੀ ਤਸੱਲੀ ਦੇ ਨਾਲ ਤੁਹਾਨੂੰ ਤਸੱਲੀ ਨਾਲ ਦਿਖਾ ਦਿਆਂਗੇ, ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸੋ ਬਾਕੀ ਕੋਈ ਵੀ ਭਰਾ ਵੀਰ ਆਪਣਾ ਖਰੀਦਦਾਰ ਆ ਰਿਹਾ ਇੱਥੇ, ਆਪਣੀ ਤਿੱਪ ਕੇ ਭਰਾ ਕੇ ਤੁਸੀਂ ਤਸੱਲੀ ਕਰ ਲਿਆ ਜੀ। ਰਹੀ ਗੱਲ ਭਾਰ ਪਿੱਛੇ ਦੀ ਜਾਂ ਕਿਸੇ ਹੋਰ ਰਕਮ ਦੀ ਵੀ ਔਲ ਸ਼ੌਲ, ਉਹ ਆਪਾਂ ਵਿੱਚ ਵੀਡੀਓ ਤੇ ਤੁਹਾਨੂੰ ਦੱਸ ਦਿਆਂਗੇ। ਠੀਕ ਹੈ ਜੀ। ਇੱਕ ਮਿੰਟ। ਹੋਰ ਬਾਈ ਹਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਹਰਪ੍ਰੀਤ, ਪਸ਼ੂ ਵਪਾਰ ਦਾ ਹੀ ਕੰਮ ਕਰਦੇ ਆ ਵੀਰ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਮਤਲਬ ਕਿ ਪਿਓ ਦਾਦੇ ਦੇ ਟਾਈਮ ਤੋਂ ਹੀ ਆਪਣਾ ਵਪਾਰ ਦਾ ਕੰਮ ਚੱਲਦਾ ਰਿਹਾ।
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਦਾਦਾ ਜੀ ਕਰਦੇ ਸੀ, ਬਾਈ ਪਿਓ ਕਰਨ ਡਿਆ ਪਏ ਹੁਣ ਆਪਾਂ।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਅੱਛਾ ਹਰਪ੍ਰੀਤ, ਮਾਲ ਤਕਰੀਬਨ ਆਪਣੇ ਕੋਲ ਮੱਝਾਂ ਦੇ ਵਿੱਚ ਜ਼ਿਆਦਾ ਆਉਂਦਾ ਜਾਂ ਵਹਿੜਾਂ ਆਉਂਦੀਆਂ ਵੀਰੇ?
ਦੋਵੇਂ ਚੀਜ਼ਾਂ ਵੀਰੇ ਆ ਜਾਂਦੀਆਂ, ਗਾਵਾਂ ਵੀ ਆ ਜਾਂਦੀਆਂ, ਮੱਝਾਂ ਵੀ ਆ ਜਾਂਦੀਆਂ ਵੀਰੇ।
ਠੀਕ ਆ ਵੀ।
ਹਾਂਜੀ।
ਵੀ ਮਤਲਬ ਕਿ ਬੈਲੈਂਸ ਜਿਹਾ ਕੰਮ ਆ, ਮੱਝਾਂ ਵੀ ਆ ਗਈਆਂ, ਵਹਿੜਾਂ ਵੀ ਆ ਆਪਣੇ ਕੋਲ ਹਨਾ, ਵਹਿੜਾਂ ਵੀ ਆ ਗਈਆਂ।
ਹਾਂਜੀ ਹਾਂਜੀ ਵੀਰ ਜੀ। ਹਾਂਜੀ।
ਠੀਕ ਆ। ਅੱਜ ਐਨੀਮਲ ਜਿਹੜੇ ਆਪਣੇ ਕੋਲ ਹਰਪ੍ਰੀਤ ਦੋ ਵਿਕਾਊ ਆ ਵੀਰ।
ਹਾਂਜੀ ਹਾਂਜੀ ਵੀਰ ਜੀ।
ਇੱਕ ਇਹ ਆਪਣੇ ਕੋਲ ਨੀਲੀ ਰਾਵੀ ਦੀ ਮੱਝ ਵਿਕਾਊ ਆ।
ਹਾਂਜੀ ਹਾਂਜੀ ਵੀਰ ਜੀ।
ਇੱਕ ਤਕਰੀਬਨ ਇਹ ਵੀ ਤੁਸੀਂ ਦੱਸਿਆ ਵੀ ਆਪਾਂ ਆਪਦੇ ਬਿਲਕੁਲ ਲਿਹਾਜੀ ਬੰਦਿਆਂ ਤੋਂ ਇਹ ਝੋਟੀ ਖਰੀਦੀ ਆ।
ਹਾਂਜੀ ਹਾਂਜੀ ਵੀਰ ਜੀ, ਮਾਸੀ ਤੋਂ ਲਿਆਂਦੀਆਂ ਦੋਵੇਂ।
ਠੀਕ ਆ ਜੀ।
ਹਾਂਜੀ, ਮਾਸੀ ਕੋਲੋਂ ਆਈਆਂ।
ਵੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਆਪਣੇ ਦੋਵੇਂ ਪਸ਼ੂ ਆਏ ਆ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਜੀ। ਬਾਕੀ ਮਾਲ ਤਕਰੀਬਨ ਤੁਹਾਡੇ ਕੋਲ ਆਉਂਦਾ ਰਹਿੰਦਾ ਜਾਂ ਲੋਕਲ ਹੋਰ ਵੀ ਭੈਣ ਭਰਾ ਵਪਾਰੀ ਜੁੜੇ ਆ, ਉਹ ਲੈ ਲੂ ਜਾਂਦੇ ਹਨਾ?
ਹਾਂਜੀ ਹਾਂਜੀ ਵੀਰ ਜੀ।
ਤੇ ਵੀਡੀਓ ਅੱਜ ਆਪਾਂ ਪਹਿਲੀ ਪਾ ਰਹੇ ਆ।
ਹਾਂਜੀ ਹਾਂਜੀ ਵੀਰ ਜੀ, ਪਹਿਲੀ ਵਾਰੀ ਵੀਡੀਓ ਪਾ ਰਹੇ ਆਪਾਂ।
ਹਾਂ ਠੀਕ ਆ। ਲੈ ਵੀ ਹਰਪ੍ਰੀਤ, ਪਹਿਲੇ ਨੰਬਰ ਤੇ ਆਪਾਂ ਸ਼ੁਰੂਆਤ ਕਰਾਂਗੇ ਵੀਰ। ਇੱਕ ਆ ਜਿਹੜੀ ਨੀਲੀ ਰਾਵੀ ਦੇ ਵਿੱਚ ਮੱਝ ਆ ਵੀਰ, ਇਹ ਤਾਂ ਪੂਰਾ ਵੇਰਵਾ ਦੱਸ ਦੇ, ਸੂਆ ਕਿੰਨਵਾਂ ਸੂਣ ਵਾਲੀ ਆ?
ਵੀਰੇ ਨੇ ਤੀਜੇ ਸੂਏ ਸੂਣਾ ਹੈ।
ਹਾਂਜੀ,
ਹਾਂਜੀ, ਪਹਿਲਾਂ ਇਹਨੇ 16 17 ਕਿਲੋ ਦੁੱਧ ਚਵਾਇਆ ਹੋਇਆ ਹੈ।
ਪਹਿਲਣ ਨੇ।
ਹਾਂਜੀ।
ਠੀਕ ਆ ਜੀ। ਹੁਣ ਦੂਜਾ ਸੂਆ?
ਹਾਂਜੀ ਵੀਰ ਜੀ, ਹੁਣ ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ।
ਹਾਂਜੀ।
ਠੀਕ ਆ। ਇਹਦਾ ਕੋਈ ਬੈਕਗ੍ਰਾਉਂਡ, ਕੋਈ ਇਹਦੀ ਡਿਟੇਲ ਆਪਾਂ ਨੂੰ ਦਿੱਤੀ ਹੋਵੇ ਆਪਣੇ ਰਿਸ਼ਤੇਦਾਰਾਂ ਨੇ, ਪਹਿਲੇ ਸੂਏ ਕੋਈ ਦੁੱਧ ਜਿੰਨਾ ਇਹਨੇ ਚਵਾਇਆ?
ਵੀਰੇ ਨੇ 17 16 17 ਕਿਲੋ ਦੁੱਧ ਝੋਟੀ ਨੇ ਚਵਾਇਆ ਹੋਇਆ ਹੈ।
ਠੀਕ ਆ ਜੀ।
ਹਾਂਜੀ ਵੀਰ ਜੀ।
ਠੀਕ ਆ। ਲਓ ਵੀ 16-17 ਕਿਲੋ ਵੀਰ ਦੱਸ ਰਿਹਾ ਵੀ 16-17 ਕਿਲੋ ਦੁੱਧ ਇਹਨੇ ਚਵਾਇਆ।
ਸੂਆ ਮੇਰਾ ਭਰਾ ਦੂਜਾ ਮੰਨ ਕੇ ਕੋਈ ਸੌਦਾ ਕਰ ਲਵੇ, ਠੀਕ ਆ ਜੀ। ਬਾਕੀ ਚਿਹਰੇ ਮੋਹਰੇ ਤੋਂ ਨਾਰਮਲੀ ਹਰੇਕ ਭਰਾ ਨੇ ਪਰਖ ਕਰ ਹੀ ਲੈਣੀ ਆ। ਬਾਕੀ ਹਰੇਕ ਵੀਰ ਦੀ ਚਲੋ ਆਪੋ ਆਪਣੀ ਸਮਝ ਹੁੰਦੀ ਆ, ਠੀਕ ਆ। ਨਾਸ ਤੇ ਤੁਸੀਂ ਵੇਖੋਗੇ, ਠੀਕ ਆ, ਨਿਸ਼ਾਨ, ਬੱਲਾ ਮੱਥਾ, ਅੱਖਾਂ ਦੇ ਵਿੱਚ ਜਵਾਬ ਤੇ ਮਗਰਲੇ ਪੈਰ ਜੇਕਰ ਲੱਤਾਂ ਦੀ ਗੱਲ ਕਰੀਏ ਤੇ ਬਿਲਕੁਲ ਜਰਾਬਾਂ ਚੜੀਆਂ ਉੱਪਰ ਖੁੱਚਾਂ ਤੱਕ, ਅਗਲੇ ਪੈਰ ਧੁੱਪੇ ਆ, ਠੀਕ ਆ ਜੀ, ਧੁੰਨ ਤੇ ਨਿਸ਼ਾਨ ਆ ਤੇ ਬਾਕੀ ਤੁਹਾਡੇ ਸਾਹਮਣੇ ਪੂਛ ਉੱਪਰ ਤੱਕ ਵਾਈਟ ਆ। ਸੋ ਢਾਂਚਾ ਇਸ ਮੈਂ ਦਾ ਪੂਰੀ ਭਾਰੀ ਆ, ਫੁੱਲ ਵਜਨ ਵੇਟ ਦੇ ਵਿੱਚ ਆ। ਦੁੱਧ ਕਰਮ ਵਾਲੀ 16 ਚਵਾਉਂਦੀ ਰਹੀ ਹੋਵੇ ਦੋਸਤੋ, 17 ਚਵਾਉਂਦੀ ਰਹੀ ਹੋਵੇ। ਬਾਕੀ ਐਡੀ ਵੱਡੀ ਬਣਤਰ ਵਾਲੀ ਮੱਝ ਨੂੰ ਇੰਨਾ ਦੁੱਧ ਜੇਕਰ, ਠੀਕ ਆ, ਨਹੀਂ ਚਵਾਉਣਾ ਤੇ ਜਾਂਦੇ ਵੀ ਚਵਾਉਣਾ ਕਿੰਨੇ ਆ, ਵੀ ਫੁੱਲ ਵੱਡੀ ਕੱਦ ਹਾਈਟ ਦੇ ਵਿੱਚ ਆ। ਤੇ ਸਮਾਂ ਦਿਨ ਹਜੇ ਇਹ ਹਰਪ੍ਰੀਤ ਕਿੰਨੇ ਕੁ ਲੈ ਜੂ ਬਈ?
ਵੀਰ ਜੀ, ਇਹਦੇ 27 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਕੋਈ 2-3 ਦਿਨ ਉੱਪਰ ਵੀ ਲੈ ਜਾਊਗੀ। ਹਲੇ ਮਤਲਬ ਕਿ 12 10 12 ਦਿਨ ਲੈ ਜਾਂਦੀ ਆ।
27 ਨੂੰ 10-12 ਦਿਨ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, 10-12 ਕੁ ਦਿਨ ਹਜੇ ਇਹਦੇ ਬਾਕੀ ਆ ਸੂਣ ਦੇ।
ਮਾੜੀ ਜਿਹੀ ਕੱਟੀ
ਖੋਲ ਕੇ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ। ਅੱਛਾ, ਹੁਣ ਜਿਹੜੇ ਬਿਲਕੁਲ ਕਰੈਕਟ ਦਿਨ ਹਜੇ ਕਿੰਨੇ ਕੁ ਦੇ ਬਾਕੀ ਆ ਸੂਣ ਦੇ?
ਵੀਰੇ, 10 ਤੋਂ 12 ਦਿਨ ਖੜੂਗੀ ਝੋਟੀ ਹੋਰ।
10 ਤੋਂ 12 ਦਿਨ, ਠੀਕ ਆ।
ਹਾਂਜੀ ਵੀਰ ਜੀ।
ਉਹ ਵੀ 10 ਤੋਂ ਕਿਸਾਨ ਵੀਰੋ 12 ਕੁ ਦਿਨ ਦਾ ਹਜੇ ਸਮਾਂ ਇਹਦਾ ਨਰਮ ਆ। ਬਾਕੀ ਹਾਈਟ ਕੱਦ ਆਪਾਂ ਤੁਹਾਨੂੰ ਇੱਧਰ ਬਾਹਰ ਕੱਢ ਕੇ ਦਿਖਾਉਣੇ ਆ। ਪੂਰੇ ਵੱਡੇ ਢਾਂਚੇ ਦੀ ਇਹ ਮੱਝ ਆ, ਬਿਲਕੁਲ ਛੋਟਾ ਸਿੰਗ ਤੇ ਫੁੱਲ ਵਜਨਦਾਰ ਆ, ਠੀਕ ਆ ਜੀ। ਸੋ ਜਿੱਡੀਆਂ ਆਪਾਂ ਮੱਝਾਂ ਵੇਖਦੇ ਆ ਫੁੱਲ ਵੱਡੀਆਂ, ਠੀਕ ਆ ਜੀ, ਵੱਡੀਆਂ ਮੱਝਾਂ ਦੇ ਵਿੱਚ ਇਹਨਾਂ ਦੀ ਗਿਣਤੀ ਆਪਾਂ ਕਰ ਸਕਦੇ ਆ। ਦੁੱਧ ਬੈਕਗ੍ਰਾਉਂਡ ਜਿਹੜੀ ਇਹਦੀ ਦੱਸੀ ਆ ਕੋਈ 16-17 ਲੀਟਰ ਦੀ ਆ। 16-17 ਲੀਟਰ ਦੀ ਜਿਹੜੀ ਦੋਸਤੋ ਪਿਛਲੇ ਸੂਏ ਦੁੱਧ ਚਵਾਇਆ ਇਹਨੇ, ਠੀਕ ਆ। ਆਹ ਦੇਖੋ, ਲਓ ਜੀ, ਠੀਕ ਆ ਜੀ। ਸੋ ਫੁੱਲ ਹੈਵੀ ਬਾਡੀ weight ਆ। ਸੋ ਸੂਆ ਦੋਸਤੋ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਕੀ ਲੇਵਾ ਇੱਕ ਵਾਰੀ ਮਾੜਾ ਹਿਲਾਇਓ ਇਧਰੋਂ, ਆਹ ਦੇਖੋ ਜੀ। ਸੋ ਵੰਡ ਵਿਰਲ ਮੇਰਾ ਭਰਾ ਤੁਸੀਂ ਇੱਥੋਂ ਇੱਕ ਵਾਰੀ ਨੋਟ ਕਰ ਲਿਆ ਜੇ। ਬਾਕੀ ਨਿਸ਼ਾਨ ਡੱਬ ਜਿਵੇਂ ਲੇਵੇ ਤੇ ਵੀ ਕਾਫੀ ਭਰਾ ਕਹਿੰਦੇ ਆ ਵੀ ਧੁੰਨ ਤੇ ਲੇਵੇ ਤੇ ਵੀ ਡੱਬ ਹੋਣਾ ਚਾਹੀਦਾ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਕਵਰ ਕਰਦੀ ਹੈ। ਸੋ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ, ਲਾਏ ਬਣਾਏ ਚੰਗਾ ਪਈ ਆ, ਠੀਕ ਆ ਜੀ। ਹਜੇ 10 ਲੈ ਜੇ, 12 ਲੈ ਜੇ, ਦਿਨ ਹਜੇ ਆਰਾਮ ਨਾਲ ਇੰਨੇ ਕੁ ਕੱਢਦੀ ਆ, ਕਿਉਂਕਿ ਤੁਸੀਂ ਵੇਖੋਗੇ ਬਿਲਕੁਲ ਅੱਗੋਂ ਸਟਾਰਟ ਹੋ ਕੇ ਕਰਮ ਵਾਲੀ ਬਿਲਕੁਲ ਸੂ ਨਾਲ ਜਿਹੜਾ ਦੋਸਤੋ ਲੇਵਾ ਬਣਾਊਗੀ। ਵੀ ਪਲੀ ਸੰਭੀ ਵਾਲੇ ਪਾਸਿਓਂ ਜੇਕਰ ਸ਼ੱਕ ਨਹੀਂ ਗਾ ਤੇ ਸ਼ੱਕ ਇਹਨੇ ਥੱਲਿਓਂ ਵੀ ਕਰਮ ਵਾਲੀ ਨੇ ਕਸਰ ਨਹੀਂ ਛੱਡਣੀ, ਠੀਕ ਆ। ਤੇ ਇਹ ਦੋਸਤੋ 1,55,000 ਦੀ ਮੱਝ ਮਿਲ ਜੂਗੀ। ਸੋ ਕਰ ਲਿਓ ਸੰਪਰਕ, ਵੱਡੀ ਮੱਝ ਆ। ਸੈਕਿੰਡ ਨੰਬਰ ਤੇ ਇੱਕ ਆਪਣੇ ਕੋਲ ਜਿਹੜੀ ਇੱਧਰ ਆ ਗਈ ਮੋਹਰਾ ਦੇ ਵਿੱਚ, ਹਨਾ।
ਇਹ ਕਿੰਨਵਾਂ ਸੂਆ ਬਈ?
ਵੀਰੇ ਦੂਜੇ ਸੂਏ ਸੂਣੀ ਝੋਟੀ।
ਦੂਜੇ ਸੂਬੇ।
ਹਾਂਜੀ, ਇਹਨੇ ਪਹਿਲਾਂ ਨੇ 12-13 ਕਿਲੋ ਦੁੱਧ ਦਿੱਤਾ ਹੋਇਆ ਹੈ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਲਓ ਵੀ ਪਹਿਲਣ ਦੇ ਦੋਸਤੋ 12 ਲੀਟਰ 13 ਲੀਟਰ ਚਵਾਇਆ, ਦੂਜਾ ਸੂਆ ਇਹ ਝੋਟੀ ਨੇ ਸੂਣਾ, ਠੀਕ ਆ ਜੀ। ਤੇ ਕੱਦ ਹਾਈਟ ਤਕਰੀਬਨ ਜੇਕਰ ਪਹਿਲੇ ਨੰਬਰ ਵਾਲੀ ਤੁਹਾਨੂੰ ਵੱਡੀ ਆਪਾਂ ਦੱਸੀ ਆ ਨੀਲੀ ਰਾਵੀ ਦੀ, ਤੇ ਕੱਦ ਹਾਈਟ ਇਹਦਾ ਵੀ ਤੁਸੀਂ ਵੇਖੋਗੇ ਤਾਂ ਬਿਲਕੁਲ ਬਰਾਬਰ ਹੀ ਆ। ਵੀ ਮੱਝਾਂ ਵੱਡੀਆਂ ਨੇ, ਝੋਟੀਆਂ ਵੱਡੀਆਂ ਨੇ, ਠੀਕ ਆ ਜੀ। ਕੋਈ ਵੀ ਭਰਾ ਇਹ ਮੰਨ ਕੇ ਮੇਰਾ ਆਈਡੀਆ ਵੀਰ, ਕੋਈ ਵੀ ਦੂਰੋਂ ਨੇੜਿਓਂ ਤੁਰਿਓ ਚਾਹੇ ਸੌਦਾ ਕਰਿਓ, ਵੀ ਵੱਡੀਆਂ ਮੱਝਾਂ ਨੇ, ਪਲੀਆਂ ਪਲੋਸੀਆਂ ਨੇ, ਫੁੱਲ ਵਜਨ ਵੇਟ ਆ। ਬਾਕੀ ਥੱਲੇ ਲੇਵੇ ਦੀ ਤੁਸੀਂ ਬਣਤਰ ਵੇਖੋ, ਠੀਕ ਆ ਜੀ। ਆਹ ਦੇਖੋ, ਠੀਕ ਆ, ਠੀਕ ਆ। ਬਾਕੀ ਐਨ ਤਿੱਪਣ ਤੁੱਪਣ ਦੀ ਆਪਣੀ ਗਰੰਟੀ ਤਸੱਲੀ ਵੀਰੇ।
ਵੀਰੇ ਬਿਲਕੁਲ ਓਕੇ ਆ ਵੀਰੇ, ਫੁੱਲ ਠੰਡੀ ਸੀਲ ਆ, ਠੀਕ ਹੈ, ਇਹੋ ਜਿਹਾ ਕੋਈ ਗੱਲ ਨਹੀਂ ਹੈਗਾ, ਕੋਈ ਡਰਨ ਵਾਲਾ ਨਹੀਂ ਕੰਮ ਹੈਗਾ ਵੀਰੇ।
ਆਹ ਲਓ ਵੀ, ਠੀਕ ਆ ਜੀ।
ਹਾਂ
ਹਾਏ ਉਹਦਾ ਪੂਰੀ ਸੀਲ ਸਾਊ ਆ, ਠੰਡੀ ਆ। ਮੂੰਹ ਮੱਥੇ ਦੀ ਤੁਸੀਂ ਵੇਖ ਸਕਦੇ ਜੇ। ਪਸ਼ੂ ਕਈ ਵਾਰ ਦੋਸਤੋ ਓਪਰੇ ਬੰਦੇ ਤੋਂ ਮਾੜਾ ਮੋੜਾ ਜਾਂ ਕੈਮਰੇ ਦਾ ਕਰੋ, ਠੀਕ ਆ ਜੀ, ਡਰਦੇ ਡੁੱਕਰਦੇ ਆ। ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ। ਫੁੱਲ ਹੈਵੀ ਬਾਡੀ weight, ਪੂਰੀ ਵਜਨਦਾਰ, ਫੁੱਲ ਬਟਾ ਫੁੱਲ। ਤੇ ਲੇਵੇ ਦੀ ਤੁਸੀਂ ਵੇਖ ਸਕਦੇ ਜੀ ਵੀ ਤਿਆਰੀ ਚੰਗੀ ਖਾਸੀ ਕੀਤੀ ਆ। ਹਜੇ ਵੀ ਜੇਕਰ ਕੋਈ 8-7 ਦਿਨ ਕੱਢ ਗਈ, ਠੀਕ ਆ ਜੀ, ਤੇ ਕੀ ਤੋਂ ਕੀ ਬਣ ਜਾਣਾ ਥੱਲੇ, ਠੀਕ ਆ। ਫੁੱਲ ਜੰਮੀ ਪਲੀ ਝੋਟੀ ਆ, ਦੂਜਾ ਸੂਆ। ਸੋ 12-13 ਲੀਟਰ ਦੀ ਪਹਿਲੇ ਸੂਬੇ ਦੀ ਇਹਦੀ ਵੀਰ ਤਸੱਲੀ ਦੇ ਰਿਹਾ ਵੀ 12-13 ਲੀਟਰ ਦੁੱਧ ਇਹਨੇ ਚਵਾਇਆ, ਠੀਕ ਆ ਜੀ। ਸੋ ਬਾਕੀ ਵੰਡ ਵਿਰਲ ਤੁਹਾਡੇ ਸਾਹਮਣੇ ਆ, ਕੋਈ ਚੱਪੇ ਚੱਪੇ ਤੇ ਥਣ, ਕੋਈ 3-3 4-4 ਇੰਚ ਤੇ ਥਣ ਲੱਗਾ, ਠੀਕ ਆ। ਸੋ ਵੰਡ ਵਿਰਲ ਚੰਗੀ ਹੈ, ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਆ, ਕਿਉਂਕਿ ਪੈਸਾ ਦੋਸਤੋ ਕਿਸੇ ਭਰਾ ਨੇ ਪਹਿਲੀ ਵਾਰੀ ਲਾਉਣਾ ਤੇ ਇਹੋ ਜਿਹਾ ਪਸ਼ੂ ਮੇਰਾ ਭਰਾ ਲੈ ਕੇ ਜਾਓ ਵੀ ਜਿਹੜਾ ਕੋਈ 4 ਸੂਏ 5 ਸੂਏ ਮੇਰਾ ਭਰਾ ਪੀਵੇ ਲੈ ਜਾ ਕੇ, ਠੀਕ ਆ ਜੀ। ਸੋ ਧੀਰੀ ਆ, ਸ਼ੌਕੀਨ ਦੀ ਥਾਂ ਸ਼ੌਕੀਨ ਵੀ ਆ, ਬਾਕੀ ਫੁੱਲ ਜੰਪ ਵਾਲਾ ਕਰਮ ਵਾਲੀ ਤੇ, ਠੀਕ ਆ ਜੀ, ਚੰਗੀ ਸੇਵਾ ਦੇ ਵਿੱਚੋਂ ਆਈ ਆ। ਤੇ ਬਾਕੀ ਪਹਿਲਾਂ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਦੱਸ ਦਿੱਤਾ ਵੀ ਇਹ ਮੱਝਾਂ ਝੋਟੀਆਂ ਦੋਸਤੋ ਬਿਲਕੁਲ ਜਾਣ ਪਛਾਣ ਚਾਹੇ ਰਿਸ਼ਤੇਦਾਰੀ ਦੇ ਵਿੱਚੋਂ ਵੀਰਾਂ ਦਾ ਵੀ ਆਪਾਂ ਪਰਚੇਜ ਕੀਤੀਆਂ ਨੇ, ਬੇਸ਼ੱਕ ਵਪਾਰ ਦਾ ਕੰਮ ਆ, ਪਰ ਬਿਲਕੁਲ ਜਾਣੂ ਥਾਵਾਂ ਤੋਂ ਆਈਆਂ ਨੇ, ਠੀਕ ਆ ਜੀ। ਸੋ ਜਿੱਥੋਂ ਤਕਰੀਬਨ ਉਹਨਾਂ ਨੇ ਆਪਾਂ ਨੂੰ ਬੈਕਗ੍ਰਾਉਂਡ ਦੱਸੀ ਆ। ਤੇ ਬਾਕੀ ਤੁਸੀਂ ਇੱਕ ਅੰਦਾਜ਼ਾ ਲਾ ਲਿਓ, ਠੀਕ ਆ ਜੀ, ਇਹੋ ਜਿਹਾ ਐਨੀਮਲ, ਇਹੋ ਜਿਹਾ ਪਸ਼ੂ ਵੇਖ ਕੇ ਵੀ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਇਸ ਝੋਟੀ ਨੂੰ। ਤੇ ਇਧਰ ਲਾਗੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਆਹ ਵੇਖੋ, ਠੀਕ ਆ। ਲੈ ਵੀ ਇਹਦਾ ਹਰਪ੍ਰੀਤ ਕੀ ਮੁੱਲ ਵੀ ਕਰਦਾ
ਮੁੱਲ ਵੀਰੇ ਭਾਵੇਂ ਇਹਦਾ ਵੀ 1.35 ਕਰਾ ਲਓ, ਭਾਵੇਂ 40 ਕਰਾ ਲਓ, ਲਾਸਟ ਆਪਾਂ ਵੀਰੇ 1,22,000 ਦੀ ਛੱਡ ਦਾਂਗੇ।
ਆ? 1.22 ਦੀ,
ਹਾਂਜੀ ਵੀਰੇ, ਲਾਸਟ ਹੋਊਗਾ ਪ੍ਰਾਈਸ ਇਹਦਾ ਵੀ।
ਠੀਕ ਆ।
ਹਾਂਜੀ
ਲਓ ਵੀ 1 ਲੱਖ 25, 26, 30, 32 ਕੁਛ ਵੀ ਦੋਸਤੋ ਕਰਾ ਲਓ, 1,22,000 ਦੀ ਇਹ ਝੋਟੀ ਮਿਲ ਜੂਗੀ। ਸੋ ਬਾਕੀ ਮੂੰਹ ਮੱਥੇ ਦੀ ਚੰਗੀ ਆ, ਸਿੰਗ ਤੁਸੀਂ ਵੇਖ ਸਕਦੇ ਜੀ ਬੈਕ ਸਾਈਡ ਤੋਂ ਪੂਰਾ ਗੋਲ ਕੀਤਾ। ਬਾਕੀ ਸ਼ਾਹੀ ਸ਼ੂਈ ਤੁਸੀਂ ਦੇਖ ਲਈ ਆ, ਠੀਕ ਆ ਜੀ। ਤੇ ਚੌੜਾ ਪਿੱਠ ਪੂੜਾ, ਫੁੱਲ ਵਜਨ ਲੋਡ।
ਵੀ ਕਿਸੇ ਪਾਸਿਓਂ ਨਹੀਂ ਖੁੰਝੀਆਂ ਗਈਆਂ, ਦੋਵੇਂ ਝੋਟੀਆਂ ਚੰਗੀਆਂ ਨੇ, ਵੱਡੀਆਂ ਝੋਟੀਆਂ ਨੇ। ਸੋ ਚੰਗੇ ਪੈਸੇ ਕਿਸੇ ਫਾਰਮਰ ਭਰਾ ਨੇ ਲਾਉਣੇ ਆ ਤੇ ਚੰਗਾ ਪਸ਼ੂ ਖਰੀਦਣ ਦੇ ਚਾਹਵਾਨ ਹੱਥ ਪਾ ਸਕਦੇ ਹੋ, ਠੀਕ ਆ ਜੀ। ਸੋ ਇਹ ਅੱਜ ਦੋ ਝੋਟੀਆਂ ਵਿਕਾਊ ਸੀ, ਠੀਕ ਆ ਜੀ, ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ। ਬਾਕੀ ਤੁਸੀਂ ਵੇਖ ਹੀ ਰਹੀਆਂ ਨੇ, ਠੀਕ ਆ ਜੀ। ਮਾਲ ਦਾ ਵੈਸੇ ਵੇਖਦੇ ਆ ਸਾਰੇ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਸਾਫ ਸੁਥਰੇ ਪਸ਼ੂ ਆ। ਸੋ ਇੱਕ 8-7 ਕੁ ਦਿਨਾਂ ਦੀ ਨਰਮਾ, ਠੀਕ ਆ ਜੀ, ਇੱਕ ਕਰਮ ਵਾਲੀ 10-12 ਦਿਨ ਲੈ ਜਾਊਗੀ। 17 ਕੁ ਜੁਲਾਈ ਨੂੰ ਇਹਦੇ ਦਿਨ ਤਕਰੀਬਨ ਤੁਸੀਂ ਵੇਖ ਸਕਦੇ ਜਿਵੇਂ ਪੂਰੇ ਆ, ਚਾਹੇ ਸੂੰਦੀ ਆ, ਠੀਕ ਆ ਜੀ। 17 ਕੁ ਜੁਲਾਈ ਨੂੰ ਤੇ 10 ਕੁ ਦਿਨ ਹਜੇ ਬਾਕੀ ਆ, ਇਹ 5-7 ਦਿਨਾਂ ਨੂੰ ਆਈ ਖਲੋਤੀ ਆ, ਠੀਕ ਆ ਜੀ। ਨੰਬਰ ਵੀਰ ਕਰ ਸਾਂਝੇ।
ਵੀਰੇ ਨੰਬਰ ਆਪਣਾ ਹੈਗਾ ਇੱਕ ਤੇ ਹੈਗਾ 7347511750, ਇੱਕ ਹੈਗਾ ਵਾ ਨੰਬਰ 9815461450।
ਠੀਕ ਹੈ ਵੀਰੇ,
ਹਾਂਜੀ ਵੀਰੇ, ਇਹ ਆਪਣੇ ਦੋਨੋਂ ਨੰਬਰ ਚੱਲਦੇ ਆ।
ਠੀਕ ਆ। ਵਿੱਚ ਤੁਸੀਂ ਵੇਖ ਲਿਓ, ਠੀਕ ਆ ਜੀ, ਇਹ ਮੱਝ ਦਿਖਾਤੀ ਆ। ਪੂਰੀਆਂ ਵੱਡੀਆਂ, ਕਿਸੇ ਪਾਸਿਓਂ ਵਾਂਝੀਆਂ ਨਹੀਂ, ਕਿਸੇ ਪਾਸੋਂ ਖੁੰਝੀਆਂ ਨਹੀਂ ਗੀਆਂ। ਤੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਆਣ ਕੇ ਤਸੱਲੀ ਕਰੋ। ਬਾਕੀ ਪ੍ਰੋਪਰ ਡਿਟੇਲ ਆਪਾਂ ਲੈ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਜਿਹੜੇ ਵੀਰ ਨੂੰ ਪਸੰਦ ਆਈ ਆ, ਕਰੋ ਗੱਲਬਾਤ। ਸੋ ਬਾਕੀ ਲੇਵੇ ਹਵਾਨੇ ਦੀਆਂ ਕਰਮ ਵਾਲੀਆਂ ਸਾਫ ਸੁਥਰੀਆਂ ਨੇ, ਠੀਕ ਆ ਜੀ। ਸੋ ਜਿੰਨਾ ਜਿੰਨਾ ਮੁੱਲ ਆ ਵਿੱਚੋਂ ਮੌਕੇ ਤੇ ਥੋੜਾ ਬਣਦਾ ਸਰਦਾ ਜਿਹੜਾ ਮਾਣ ਤਾਣ ਆ ਉਹ ਜ਼ਰੂਰ ਕਰ ਦਿੱਤਾ ਜਾਊਗਾ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਪੂਰੀ ਦੇਖੀ ਆ ਜਾਂ ਸ਼ੇਅਰ ਕੀਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।